ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਚੂੜ ਚੱਕ ਦੇ ਵਿੱਚ। ਚੂੜ ਚੱਕ ਪਿੰਡ ਜ਼ਿਲ੍ਹੇ ਮੋਗੇ ਦਾ ਮਨਮੱਤਾ ਨਗਰ ਆ ਮਿੱਤਰੋ। ਤੇ ਇਹ ਪਿੰਡ ਜਦੋਂ ਆਪਾਂ ਮੋਗੇ ਨੂੰ ਜਾਂਦੇ ਆ, ਮੋਗੇ ਤੋਂ ਜਗਰਾਉਂ ਵਾਲੀ ਸਾਈਡ ਨੂੰ ਜਿੱਥੇ ਨਾਕਾ ਲੱਗਿਆ ਹੁੰਦਾ ਮਿੱਤਰੋ, ਉਹ ਪਿੰਡ ਆ ਚੂੜ ਚੱਕ। ਉਸ ਪਿੰਡ ਦੇ ਵਿੱਚ ਇਸ ਟਾਈਮ ਮੈਂ ਮੌਜੂਦ ਆ ਬਾਈ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਬਾਈ ਹੁਣਾਂ ਦੇ ਕੋਲੇ ਇੱਕ ਮੈਂਹ ਵਿਕਾਊ ਆ, ਬਹੁਤ ਚੰਗੀ ਮੈਂਹ ਆ, ਚੰਗੇ ਦੁੱਧ ਦੀ ਮਾਲਕਣ ਆ ਕਰਮਾਂ ਵਾਲੀ। ਯੂਸ ਕਰੀ ਵੀਰੇ, ਸਾਰੀ ਜਾਣਕਾਰੀ ਮੈਂਹ ਦੇ ਬਾਰੇ ਹੋਊਗੀ। ਆਜੋ ਉਹ ਭਰਾ ਜਿਹੜੇ ਮੈਂਹ ਚੰਗੀ ਮੈਂਹ ਦੇ ਦੀਵਾਨੇ ਆ, ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਆ ਵਾਹਿਗੁਰੂ ਜੀ?
ਬਸ ਠੀਕ ਹੈ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਸਿਹਤਾਂ ਦੇ ਪਰਿਵਾਰ ਅੱਛਾ, ਨਾਮ ਦੱਸ ਦਈਏ ਕਿਹੜਾ ਜੀ?
ਵੀਰੇ ਦਰਸ਼ਨ ਸਿੰਘ ਨਾਮ ਹੈ ਜੀ, ਪਿੰਡ ਚੂੜ ਚੱਕ ਹੈ ਜੀ।
ਦਰਸ਼ਨ ਸਿੰਘ। ਜਦੋਂ ਆਪਾਂ ਨਾਕੇ ਦੇ ਕੋਲੋਂ ਮੁੜ ਕੇ ਪਿੰਡ ਨੂੰ ਆਉਣੇ, ਪੈਂਚਰ ਵਾਲੀ ਦੁਕਾਨ ਦੇ ਕੋਲੋਂ ਮੁੜ ਕੇ, ਹਨਾ ਜੀ, ਪਹਿਲਾ ਘਰ ਹੀ ਆ ਗਿਆ ਦੂਜਾ?
ਹਾਂਜੀ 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 ਹਾਂਜੀ। ਪਹਿਲਾ ਪਹਿਲਾ ਦੂ- ਦੂਜਾ ਆਉਂਦਾ ਜੀ ਮੈਂ ਤਾਂ। ਹਾਂਜੀ ਹਾਂਜੀ।
ਦੂਜਾ ਘਰ ਆ ਗਿਆ। ਅੱਛਾ ਬਈ, ਮੈਂਹ ਵਿਕਾਊ ਆ ਜਿਹੜੀ, ਇਹ ਕਿੰਨਵਾਂ ਸੂਆ ਸੂੰਦੀ ਆ?
ਇਹ ਤੀਜਾ ਸੂਆ ਜੀ ਓਰੀਜਨਲ ਪੂਰਾ।
ਤੀਜਾ ਸੂਆ।
ਹਾਂਜੀ
ਕਿੰਨੇ ਦੁੱਧ ਦਾ ਰਿਕਾਰਡ ਰਿਹਾ ਜਾਂਦਾ ਬਾਈ?
ਵੀਰੇ, ਇਹਨੇ ਪੰਦਰਾਂ ਲੀਟਰ ਮੈਨੂੰ ਦਿੱਤਾ ਪਿਛਲੇ ਸੂਏ ਦੂਜੇ, ਪਹਿਲੇ ਬਾਰਾਂ ਸੀ ਇਹਦਾ ਤੇ ਫਿਰ ਪੰਦਰਾਂ, ਤੇ ਹੁਣ ਜਾਣੀ ਕਿ ਮੈਨੂੰ ਇਹਦੀ ਸਤਾਰਾਂ ਅਠਾਰਾਂ ਦੀ ਪੂਰੀ ਉਮੀਦ ਹੈ, ਜਾਣੀ ਕਿ ਜਿਹੜੇ ਹਿਸਾਬ ਨਾਲ ਸੰਭੀ ਹੋਈ ਹੈ।
ਠੀਕ ਹੈ ਜੀ, ਠੀਕ ਹੈ ਜੀ। ਨਹੀਂ ਦੇ ਦੂਗੀ ਬਾਈ, ਦੁੱਧ ਵਾਲੀ ਮੈਂਹ ਆ। ਅੱਛਾ, ਇਹਦੇ ਦਿਨ ਕਿੰਨੀ ਤਰੀਕ ਨੂੰ ਪੂਰੇ ਆ ਜੀ?
ਹਾਂਜੀ, ਨਹੀਂ ਦੁੱਧ ਦਿਨ ਵੀਰੇ ਇਹਦੇ ਅੱਜ ਪੂਰੇ ਆ।
ਠੀਕ ਹੈ। ਟੀਕਾ ਕਿਹੜਾ ਭਰਾਤਾ ਜੀ ਇਹਦੇ?
ਟੀਕਾ ਵੀਰੇ ਇਹਦੇ ਆਪਣਾ ਹੈਗਾ ਵਾ ਲక్ష్ਮੀ ਡੇਅਰੀ ਵਾਲਾ ਕੋਹੇ ਨੂਰ ਦਾ।
ਕੋਹੇ ਨੂਰ ਦਾ ਲੱਗਿਆ ਹੋਇਆ।
ਹਾਂਜੀ ਹਾਂਜੀ, ਬਹੁਤ ਵਧੀਆ ਟੀਕਾ ਲੱਗਾ।
ਠੀਕ ਆ। ਅੱਛਾ, ਤੇ ਰੇਟ ਮਹਾਰਾਜ ਜੀ ਕੀ ਰੱਖਿਆ ਹੁੰਦਾ?
ਰੇਟ ਵੀਰੇ ਇੱਕ ਪੈਂਹਠ ਜੀ, ਹੋ ਜੂਗਾ ਜੀ।
ਇੱਕ ਪਿੰਡ ਵਿੱਚੋਂ ਮਾਣ ਤਾਣ ਹੋ ਜਾਊਗਾ। ਠੀਕ, ਕੱਢਿਓ ਬਾਹਰੋਂ, ਤੋਰਿਓ ਮੈਨੂੰ ਮਾੜਾ ਜਿਹਾ।
ਹਾਂਜੀ,
ਮੈਂ ਚ ਪਾ ਜੇਬ ਚ ਪਾ ਲਓ ਭਾਵੇਂ ਮੈਂ, ਹਾਂ ਕੱਢਿਓ ਬਾਹਰ ਇਹਨੂੰ, ਖੋਲਿਓ ਮਾੜਾ ਜਿਹਾ। ਲੈ ਮਿੱਤਰੋ, ਤੀਜਾ ਸੂਆ ਕਰਮ ਵਾਲੀ ਨੇ ਸੂਣਾ ਵਾ।
ਓਏ
ਲక్ష్ਮੀ ਡੈਰੀ ਫਾਰਮ ਵਾਲੇ ਕੋਹੇ ਨੂਰ ਬੁੱਲ ਆ ਜਿਹੜਾ, ਉਹ ਬੁੱਲ ਤੋਂ ਇਹ ਕਰਮ ਵਾਲੀ ਗੱਭਣ ਆ। ਬਹੁਤ ਚੰਗੀ ਪਲੀ ਪੁਲੀ ਮੈਂਹ, ਵੱਡੀ ਵੱਡੀ ਮੈਂਹ ਆ। ਲੇਵਾ ਭਾਂਡੇ ਵੱਲੋਂ ਵੀ ਬੜੀ ਜ਼ਬਰਦਸਤ ਆ ਕਰਮ ਵਾਲੀ, ਸੋਹਣੀ ਸੁਨੱਖੀ ਆ, ਨਹੀਂ ਹੈਗਾ ਵੀ ਲਿੱਸੀ ਫਿੱਕੀ ਆ ਬਾਈ। ਆਹ ਵੇਖੋ ਬਾਈ, ਹੂੰ ਠੀਕ ਆ। ਵੇਖੋ ਕਰਾਂ ਦੀ ਲੇਵਾ ਲੂਵਾ ਕਰਮ ਵਾਲੀ ਦਾ, ਲਿਆਓ ਮੋੜ ਲਓ।
ਆ ਜਾ ਪੁੱਤ,
ਸੋਹਣੀ ਤਿਆਰੀ ਦੇ ਵਿੱਚ ਆ ਬਾਈ, ਜਿੰਨੀ ਹੈਗੀ ਆ ਮੈਂਹ ਡਾਢੀ ਚੰਗੀ ਆ ਬਾਈ। ਹੂੰ ਨਹੀਂ ਠੀਕ ਆ। ਲੈ ਮਿੱਤਰੋ ਦੇਖੋ ਕਿ ਥਣ ਥੁਣ ਬਹੁਤ ਚੰਗਾ ਨਜਾਇਜ਼ ਮੈਂਹ ਦੀ ਬਾਡੀ ਬਣਤਰ ਬਹੁਤ ਖੁੱਲੀ ਡੁੱਲੀ ਆ, ਥੱਲੋਂ ਵਿਰਲਾ ਵੁਰਲਾ, ਲੇਵਾ ਲੂਵਾ ਜੈਡ ਬਲੈਕ ਸਾਰੀ ਮਿੱਤਰੋ ਕਰਮਾਂ ਵਾਲੀ। ਹਾਂ ਆਹ ਦੇਖ ਲਓ ਬਾਈ।
ਹਟ ਜਾ ਹਟ ਜਾ,
ਲੈ ਵੀ ਸਾਰੀ ਬਈ ਇੱਕ ਵਾਰੀ ਲੇਵੇ ਦੇ ਥਣ ਦੀ ਸਾਈਜ਼, ਲੇਵੇ ਦੀ ਬਣਾਵਟ ਵੇਖੋ ਕਿੱਡੀ ਪੱਧਰੀ ਕਰਮ ਵਾਲੀ ਐਨ ਫੱਟੀ ਵਰਗਾ ਲੇਵਾ। ਸੂਲ ਦੇ ਕੋਲੋਂ ਸਟਾਰਟ ਕਰਕੇ ਗਲਾਈ ਆ ਜਿਹੜੀ ਕਰਮ ਵਾਲੀ ਨੇ ਗੋਡਿਆਂ ਦੇ ਕੋਲੋਂ ਮੋੜ ਕੇ ਧੁੰਨੀ ਦੇ ਨਾਲ ਲਾਈ ਹੋਈ ਆ। ਫਿਰ ਬਾਈ ਲੇਵੇ ਥਣਾਂ ਦਾ ਸਾਈਜ਼, ਥਣਾਂ ਦੀ ਮਜ਼ਬੂਤੀ ਬਾਈ, ਬਾਕੀ ਬਹੁਤ ਚੰਗਾ ਲੇਵਾ, ਅਡਰ ਦੇ ਉੱਤੇ ਨਾੜਾਂ ਨੂੜਾਂ ਬਹੁਤ ਚੰਗੀਆਂ, ਜੈਡ ਬਲੈਕ ਪੂਛ ਆ ਸਾਰੀ ਦੀ ਵਿਖਾ ਦੀ ਬਾਈ। ਆਹ ਵੇਖ ਲਓ ਬਾਈ, ਸਾਰੀ ਕਾਲੀ ਸ਼ਾਹ ਪੂਛ ਕਰਮਾ। ਹੁਣ ਆਜੋ ਪੁੜੇ ਤੇ ਬਾਈ, ਬਹੁਤ ਚੰਗਾ ਉੱਤੋਂ ਪੱਧਰੀ ਪੁੱਧਰੀ ਮੈਂਹ ਆ। ਸਿੰਗਾਂ ਦੀ ਬਣਾਵਟ ਬਹੁਤ ਜ਼ਿਆਦਾ ਸੋਹਣੀ ਆ, ਗੋਲ ਸਿੰਗ ਜਮਾਂ ਕੰਨੀ ਵਾਲਾ ਮਿੱਤਰੋ। ਬਾਂਦੀ ਚੂਸ ਕਰੀ ਉੱਤੋਂ ਉੱਤੋਂ ਮੈਂਹ ਬਾਡੀ ਬਣਤਰ ਧੌਣ ਧਾਣ ਮੈਂਹ ਦੀ ਬਹੁਤ ਮਜ਼ਬੂਤ ਆ। ਬਾਕੀ ਕਹਿਣ ਤੋਂ ਭਾਵੇਂ ਆ ਯਾਰ ਬਈ ਮੈਨੂੰ ਗਿੰਨਾ ਪੀਸ ਆ ਯਾਰ, ਘਰੇ ਰੱਖਣ ਵਾਲਾ ਸੋਹਣੀ ਸੁਨੱਖੀ ਮੈਂਹ ਆ। ਅੱਛਾ ਬਾਈ, ਰੇਟ ਇਹਦਾ ਕੀ ਰਹੂਗਾ ਜੀ?
ਰੇਟ ਇੱਕ ਪੈਂਹਠ ਜੀ।
ਇੱਕ ਲੱਖ ਪੈਂਹਠ ਹਜ਼ਾਰ ਰੁਪਏ, ਪਿੱਛੋਂ ਪਿਆਰ ਮੁਹੱਬਤ ਹੋ ਜੂ ਥੋੜਾ ਬਹੁਤ।
ਹੋ ਜਾਊਗਾ ਜੀ, ਹੋ ਜਾਊਗਾ।
ਨੰਬਰ ਕਿੰਨਾ ਆ ਗਿਆ ਬਾਈ ਆਪਣਾ?
ਵੀਰੇ ਨੜਿਨਵੇਂ ਅੱਠ ਸੌ ਅੱਸੀ ਚਾਲੀ ਤਿੰਨ ਚੁਤਾਲੀ ਜੀ।
ਜੀ, ਇੱਕ ਵਾਰੀ ਹੋਰ ਬੋਲ ਦਈਏ ਜੀ।
ਨੜਿਨਵੇਂ ਅੱਠ ਸੌ ਅੱਸੀ ਚਾਲੀ ਤਿੰਨ ਚੁਤਾਲੀ,
ਜੀ, ਨੜਿਨਵੇਂ ਅੱਠ ਸੌ ਅੱਸੀ ਚੁਤਾਲੀ
ਚਾਲੀ ਤਿੰਨ ਚੁਤਾਲੀ।
ਚਾਲੀ ਤਿੰਨ ਚੁਤਾਲੀ, ਇਸ ਨੰਬਰ ਤੇ ਕਰ ਲਿਓ ਵੀਰੇ ਨਾਲ ਬਾਈ ਰਾਬਤਾ।
ਹਾਂਜੀ।
ਬਾਈ ਦੇ ਨਾਲ ਕਾਇਮ, ਪਿੰਡ ਚੋੜਚੱਕ, ਜ਼ਿਲ੍ਹਾ ਲੱਗਦਾ ਬਾਈ ਨੂੰ ਜਿਹੜਾ ਮਿੱਤਰੋ ਮੋਗਾ। ਬਾਕੀ ਜਾਣਕਾਰੀ ਲਈ ਨੰਬਰ ਸਕਰੀਨ ਦੇ ਉੱਤੇ ਆਪਾਂ ਲਾਇਆ ਹੋਇਆ ਵਾ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।